ਗੱਲ ਇਵੇਂ ਹੈ ਸਰ, ਰਾਜਪੁਰੇ ਦਾ ਬੰਦਾ ਹੈਗਾ ਰਮੇਸ਼ ਕੁਮਾਰ ਉਰਫ ਨੱਥੂ। ਇੱਕ ਤਾਂ ਸਾਰੇ ਰਾਜਪੁਰੇ ਨੂੰ ਬਲੈਕਮੇਲ ਕਰਦਾ ਹੈ ਤੇ ਦੂਜੀ ਗੱਲ ਉਹਨੇ ਮੇਰੇ ਤੋਂ ਦਸੰਬਰ 'ਚ ਵੀ ਪੈਸੇ ਲਿੱਤੇ ਹੈ ਤੇ ਹੁਣ ਮੇਰੇ ਤੋਂ ਮਾਰਚ ਦੇ ਵਿੱਚ 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਵੀ ਮੈਨੂੰ ਧਮਕੀ ਦੇ ਕੇ ਗਿਆ ਸੀ ਵੀ ਸਾਰੇ ਥਾਣੇ ਸਾਡੇ ਹੈਗੇ, ਸਾਰੇ ਥਾਣੇ ਸਾਡੇ ਹੈਗੇ ਤੇ ਤੇਰੇ ਤੇ ਪਰਚਾ ਕਰਾ ਦਾਂਗੇ। ਉਹਨੂੰ ਅੱਜ ਵੈਸੇ ਹੀ ਫੋਨ ਲਾਇਆ ਤੇ ਉਹਨੂੰ ਇੱਕ ਗੱਲ ਪੁੱਛੀ। ਨਹੀਂ ਨਹੀਂ, ਧਮਕੀਆਂ ਤੁਸੀਂ ਗਾਲਾਂ ਕੱਢ ਰਹੇ ਹੋ ਮਾਂ ਭੈਣ ਦੀਆਂ, ਵੈਸੇ ਵਧੀਆ ਗੱਲ ਹੈ ਦੱਸੋ। ਸਾਰੇ ਰਾਜਪੁਰੇ ਰੋਲਾ ਪੈ ਗਿਆ, ਕਹਿੰਦੇ 7 ਲੱਖ ਰੁਪਏ ਲੈ ਗਏ ਹੋ, ਪਰਚੇ ਕਰਾ ਦੇ। ਅੰਕਲ ਮੈਨੂੰ ਇੱਕ ਗੱਲ ਦੱਸੋ, ਬੜੀ ਵਧੀਆ ਗੱਲ ਹੈ। ਪ੍ਰਿੰਸ ਮੈਨੂੰ ਕਹਿੰਦਾ ਵੀ ਤੇਰਾ welcome ਕਰਨ ਤੇਰੇ ਘਰ ਆ ਰਿਹਾ ਮੈਂ, ਮੇਰੇ ਕੋਲ ਸਾਰੀ ਸਰ ਰਿਕਾਰਡਿੰਗਾਂ ਹੈਗੀ।
ਬਾਹਰ ਹੀ ਖੜੇ
ਬਾਹਰ ਹੀ ਖੜਿਆ ਅਸੀਂ, ਬਾਹਰ ਹੀ ਖੜਿਆ। ਇਹ ਲੈ ਗੱਲ ਕਰ, ਇਹ ਲੈ ਗੱਲ ਕਰ।
ਬਾਹਰ ਖੜੇ ਆ, ਜਲਦੀ ਕਰ।
ਤੇਜ਼ਾਬ ਦੀ ਬੋਤਲ ਦਿਓ ਕਹਿੰਦਾ। ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਮੇਰਾ ਜੀ ਇਵੇਂ ਕਰ ਰਿਹਾ ਵੀ ਬਸ ਮੈਂ ਜਾ ਕੇ ਸੁਸਾਈਡ ਕਰ ਲਵਾਂ। 19 ਮਾਰਚ ਦੀ ਸਰ ਮੈਂ ਤੁਹਾਨੂੰ ਰਿਕਾਰਡਿੰਗ ਦਿਖਾ ਰਿਹਾ। 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਆ ਕੇ ਇਹਨੇ ਮੈਨੂੰ ਧਮਕੀਆਂ ਮਾਰੀਆਂ। ਇਹ ਰਾਜਪੁਰੇ ਦਾ ਦੱਲਾ ਬਣਿਆ ਹੋਇਆ ਸਰ।
ਆ ਜਾ ਆ ਜਾ, ਤੇਰੇ ਸਾਰੇ ਤੇਰੇ ਹਿੱਸੇ ਸੁਣਾਵਾਂ, ਤੇਰੇ ਮਾਂ ਤੇਰੇ ਬਾਪ ਕੀ ਆ ਜਾ ਬਾਹਰ ਖੜਾ।
ਜੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਰਮੇਸ਼ ਸਰਦਾਨਾ ਤੇ ਪ੍ਰਿੰਸ ਸਰਦਾਨਾ ਜਿਨ੍ਹਾਂ ਨੇ ਮੈਨੂੰ ਅੱਜ ਧਮਕੀ ਦਿੱਤੀ ਹੈ ਜਾਨ ਤੋਂ ਮਾਰਨ ਦੀ ਤੇ ਤੇਜ਼ਾਬ ਪਾਉਣ ਦੀ।
ਬਾਹਰ ਹੀ ਖੜੇ
ਬਾਹਰ ਹੀ ਖੜਿਆ ਅਸੀਂ, ਬਾਹਰ ਹੀ ਖੜਿਆ। ਇਹ ਲੈ ਗੱਲ ਕਰ, ਇਹ ਲੈ ਗੱਲ ਕਰ।
ਬਾਹਰ ਖੜੇ ਆ, ਜਲਦੀ ਕਰ।
ਤੇਜ਼ਾਬ ਦੀ ਬੋਤਲ ਦਿਓ ਕਹਿੰਦਾ।
ਉਸ ਤੋਂ ਬਾਅਦ ਇਹਨਾਂ ਦੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਤੈਨੂੰ ਤੇ ਤੇਰੇ ਪਰਿਵਾਰ ਨੂੰ ਜਾਨ ਤੋਂ ਮਾਰਨਾ ਹੀ ਮਾਰਨਾ।
ਚਲੋ ਆ ਜਾਓ, ਕਰ ਦੋ ਮੇਰਾ welcome ਆ ਰਿਹਾ।
ਰਾਤ ਵੀ ਇਹ ਬੰਦੇ ਸਾਰੇ ਇਕੱਠੇ ਹੋ ਕੇ ਕਾਰ ਤੇ
ਬਾਹਰ ਹੀ ਖੜੇ
ਬਾਹਰ ਹੀ ਖੜਿਆ ਅਸੀਂ, ਬਾਹਰ ਹੀ ਖੜਿਆ। ਇਹ ਲੈ ਗੱਲ ਕਰ, ਇਹ ਲੈ ਗੱਲ ਕਰ।
ਇੱਕ ਇਹ ਆਪਣਾ ਸਰਜੂ ਹੋ ਗਿਆ, ਇੱਕ ਮਨੋਹਰ ਹੋ ਗਿਆ, ਇੱਕ ਮਨੋਹਰ ਦਾ ਮੁੰਡਾ ਹੈਗਾ ਨਿਖਿਲ ਹੋ ਗਿਆ, ਇੱਕ ਹੈਗਾ ਆਪਣਾ ਸੱਜਲ ਕੁਮਾਰ ਮਹਿਤਾ ਦਾ ਮੁੰਡਾ, 10-12 ਵਿਅਕਤੀ ਹੋਰ ਸੀ ਜੋ ਕਾਰ ਤੇ ਆਏ।
ਤੇਜ਼ਾਬ ਦੀ ਬੋਤਲ ਦਿਓ ਕਹਿੰਦਾ।
ਉਸ ਤੋਂ ਬਾਅਦ ਮੈਂ ਐਸਐਚਓ ਨੂੰ ਫੋਨ ਕਰਿਆ ਰਾਤ ਨੂੰ ਵੀ ਐਵੇਂ ਐਵੇਂ ਗੱਲ, ਮੈਨੂੰ ਬੰਦੇ ਮਾਰਨ ਵਾਲੇ ਨੇ, ਰਿਵਾਲਵਰਾਂ ਉਹਨਾਂ ਕੋਲ ਹੈਗੀਆਂ ਜੀ, ਤਿੰਨ ਅਵੈਧ ਰਿਵਾਲਵਰ ਹੈਗੀਆਂ ਤੇ ਇੱਕ ਉਹਨਾਂ ਕੋਲ ਅਸਲੀ ਹੈਗੀ। ਉਹਨੂੰ ਸਾਰੀ ਗੱਲ ਦੱਸੀ ਵੀ ਇਹ ਹਿਸਟਰੀ ਸ਼ੂਟਰ ਹੈ, 10 ਨੰਬਰੀ ਬੰਦਾ ਹੈ, ਇਹ ਕਿਸ ਟਾਈਮ ਇਹ ਮੈਨੂੰ ਮਾਰ ਸਕਦਾ ਹੈ। ਕਿ ਰਾਤ ਮੈਨੂੰ ਮਾਰਨ ਆਏ ਨੇ, ਇਹ ਹੁਣ ਰੋਜ਼ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ ਤੇ ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਬੰਦੇ ਜ਼ਿੰਮੇਵਾਰ ਹਨ, ਇੱਕ ਸੱਜਲ ਕੁਮਾਰ ਜੀ, ਇੱਕ ਸਰਜੂ ਕੁਮਾਰ, ਇੱਕ ਮਨੋਹਰ, ਇੱਕ ਨਿਖਿਲ ਤੇ 10-12 ਬੰਦੇ ਇਹਨਾਂ ਦੇ ਨਾਲ ਹੋਰ ਆ। ਇਹ ਆਪ ਬਲੈਕਮੇਲਰ ਹੈ ਜੀ ਸੱਜਲ ਸਾਰੇ ਸ਼ਹਿਰ ਨੂੰ, ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਹੈ ਉਹ ਕਿਸ ਦਾ ਕੀ ਹੋਏਗਾ। ਉਹਨੇ ਪਰਸੋਂ ਵੀ ਜਾ ਰਿਹਾ, ਇਹ ਆਪਣਾ ਆਸ਼ਕੀ ਕਰਨ ਜਾਂਦਾ ਜੀ, ਗਲਤ ਕੰਮ ਕਰਨ ਵਾਸਤੇ ਹਰ 6 ਮਹੀਨੇ ਬਾਅਦ ਸਿੰਗਾਪੁਰ, ਦੁਬਈ ਇੱਧਰ ਉੱਧਰ ਜਾਂਦਾ। ਇਹਦਾ ਪਾਸਪੋਰਟ ਚੈੱਕ ਕਰਾ ਲਓ।
ਇਹਦੇ ਮਹੱਲੇ 'ਚ ਪਤਾ ਕਰ ਲਓ, ਮਹੱਲੇ 'ਚ ਇਹਨੇ ਸਾਰੇ ਨਾਲ ਦੁਸ਼ਮਣੀ ਪਾਈ ਹੋਈ ਹੈ। ਇੱਕ ਨਾਲ ਦੁਸ਼ਮਣੀ ਨਹੀਂ, ਸਾਰੇ ਨਾਲ ਹੀ ਦੁਸ਼ਮਣੀ ਪਾਈ ਹੋਈ ਹੈ। A to Z ਬੰਦੇ ਇਹਦੇ ਬਰਖਲਾਫ ਨੇ। ਹੁਣ ਰਾਤ ਵੀ ਇਹ ਮੈਨੂੰ ਮਾਰਨ ਵਾਸਤੇ ਆਏ ਨੇ। ਹੁਣ ਡਰਾਮਾ ਰਚ ਰਿਹਾ, ਹਸਪਤਾਲ 'ਚ ਦਾਖਲ ਹੋ ਗਿਆ। ਮੈਨੂੰ ਲਲਕਾਰੇ ਮਾਰ ਕੇ ਗਏ ਨੇ ਵੀ ਮਾਰਾਂਗੇ ਮਾਰਾਂਗੇ, ਜੋ ਮਰਜ਼ੀ ਜਿੱਥੇ ਮਰਜ਼ੀ ਜਾ, ਪੁਲਿਸ ਕੋਲ ਜਾ, ਜਿੱਥੇ ਮਰਜ਼ੀ ਜਾ।
ਤੂੰ ਬਕਵਾਸ ਕਰ ਰਿਹਾ, ਤੂੰ ਗਾਲਾਂ ਕੱਢ ਰਿਹਾ ਮੈਨੂੰ, ਘਰ ਦੇ ਬਾਹਰ ਖੜਿਆ, ਥਾਣੇ ਤੇਰੇ ਪਿਓ ਦੇ ਲੱਗਿਆ। ਆ ਰਿਹਾ, ਹੁਣੇ ਆ ਰਿਹਾ ਮੈਂ।
ਅਗਰ ਮੇਰੇ ਨਾਲ ਕੋਈ ਹੋ ਜਾਂਦਾ ਵਾਕਿਆ ਜਾਂ ਮੇਰੇ ਪਰਿਵਾਰ ਦਾ ਕੋਈ ਬੰਦਾ ਮਰਡਰ ਹੋ ਜਾਂਦਾ ਤਾਂ ਉਸੇ 'ਚ ਇਹੀ ਬੰਦੇ ਹੀ ਜ਼ਿੰਮੇਵਾਰ ਹੋਣਗੇ।
ਮੈਂ ਕਹਿੰਦਾ ਹੁਣ ਇਹਨੂੰ ਫੜ ਜੇ, ਤੂੰ ਇੱਕ ਪਿਓ ਦਾ ਹੁਣੇ ਕੱਢ, ਹੁਣੇ ਆ ਰਿਹਾ ਮੈਂ, ਤੂੰ ਇੱਕ ਪਿਓ ਦਾ ਹੁਣੇ ਆ ਰਿਹਾ, ਆ ਜਾ।
ਕੀ ਨਾਂ ਹੈ ਜੀ ਆਪਣਾ?
ਸਜਲ ਮਹਿਤਾ।
ਫਾਦਰ ਦਾ ਨਾਂ ਕੀ ਹੈ?
ਮਨਮੋਹਨ ਕੁਮਾਰ।
ਤੁਸੀਂ ਰਾਤੀ 1 ਵਜੇ ਮੈਨੂੰ ਫੋਨ ਕਰਕੇ ਬੁਲਾਇਆ, ਕੀ ਗੱਲ ਹੋਈ ਹੈ?
ਸੰਦੀਪ ਜੀ, ਇੱਕ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੀ ਰਾਤੀ ਆਏ ਹੋ ਮੇਰੇ ਕੋਲ, ਮੈਂ ਤੁਹਾਨੂੰ ਉਰੇ ਬੁਲਾਇਆ। ਤੇ ਗੱਲ ਇਵੇਂ ਹੈ ਸਰ, ਰਾਜਪੁਰੇ ਦਾ ਬੰਦਾ ਹੈਗਾ ਰਮੇਸ਼ ਕੁਮਾਰ ਉਰਫ ਨੱਥੂ, ਉਹ ਇੱਕ ਤਾਂ ਸਾਰੇ ਰਾਜਪੁਰੇ ਨੂੰ ਬਲੈਕਮੇਲ ਕਰਦਾ ਹੈ।
ਹੂੰ ਹੂੰ ਹਾਂਜੀ ਹਾਂਜੀ।
ਤੇ ਦੂਜੀ ਗੱਲ, ਉਹਨੇ ਮੇਰੇ ਤੋਂ ਦਸੰਬਰ 'ਚ ਵੀ ਪੈਸੇ ਲਿੱਤੇ ਹੈ, ਲੱਖ 2 ਲੱਖ ਰੁਪਏ। ਤੇ ਹੁਣ ਮੇਰੇ ਤੋਂ ਮਾਰਚ ਦੇ ਵਿੱਚ 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਵੀ ਮੈਨੂੰ ਧਮਕੀ ਦੇ ਕੇ ਗਿਆ ਸੀ ਵੀ ਸਾਰੇ ਥਾਣੇ ਸਾਡੇ ਹੈਗੇ, ਸਾਰੇ ਥਾਣੇ ਸਾਡੇ ਹੈਗੇ ਤੇ ਤੇਰੇ 'ਤੇ ਪਰਚਾ ਕਰਾ ਦਾਂਗੇ।
ਅੱਛਾ ਜੀ।
ਉਹਨੇ ਹੁਣ ਕੀ ਹੋਇਆ, 15-20 ਦਿਨ ਪਹਿਲੇ ਇੱਕ ਸਾਡੇ ਭਰਾ ਦੇ ਪਰਚਾ ਕਰਾਤਾ ਸੀ।
ਅੱਛਾ ਜੀ।
ਤੇ ਉਹ ਪਰਚਾ ਤਾਂ ਸਾਡੇ ਭਰਾ ਦੇ ਕਰਾਤਾ, ਉਹਨੂੰ ਅੱਜ ਵੈਸੇ ਹੀ ਫੋਨ ਲਾਇਆ ਤੇ ਉਹਨੂੰ ਇੱਕ ਗੱਲ ਪੁੱਛੀ ਵੀ ਤੁਸੀਂ ਐਵੇਂ ਰਮੇਸ਼ ਕੁਮਾਰ ਨੂੰ, ਰਮੇਸ਼ ਜੀ ਨੂੰ ਫੋਨ ਲਾਇਆ ਮੈਂ, ਅੰਕਲ ਤੁਸੀਂ ਐਵੇਂ ਸਾਰੇ ਰਾਜਪੁਰੇ ਨੂੰ ਤੰਗ ਕਰ ਰਹੇ ਹੋ, ਕਦੀ ਮੈਨੂੰ, ਕਦੀ ਕਿੰਨੂ, ਕਦੀ ਇੱਕ ਮੇਰੇ ਫਰੈਂਡ ਦੇ ਡੈਡੀ ਹੈਗੇ USA ਦੇ ਵਿੱਚ ਨਾਗਪਾਲ ਜੀ, ਉਹਨਾਂ ਦਾ ਬੇਟਾ ਮੇਰਾ ਫਰੈਂਡ ਹੈਗਾ ਨੀਨੂ ਤੇ ਈਸ਼ੂ, ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਇੰਡੀਆ ਬੁਲਾ ਕੇ ਬਲੈਕਮੇਲ ਕਰਤੇ, ਉਹਨਾਂ ਤੋਂ ਵੀ ਪੈਸੇ ਲਿੱਤੇ।
ਕਿਹਨੂੰ, ਕਿਸ ਨੂੰ, ਕੀ ਨਾਂ ਜੀ? ਅੱਛਾ ਅੱਛਾ। ਕੀ ਨਾਂ ਉਹਨਾਂ ਦਾ? ਅੱਛਾ ਅੱਛਾ।
ਤੇ ਹੁਣ ਅੱਜ ਇਹਨਾਂ ਨਾਲ ਇਹ ਗੱਲ ਹੋਈ, ਇਹਨਾਂ ਨੇ ਮੈਨੂੰ ਮਾਂ ਭੈਣ ਦੀ ਗਾਲਾਂ ਕੱਢਣੀਆਂ ਸ਼ੁਰੂ ਕਰਤੀ ਤੇ ਮੈਨੂੰ ਕਹਿੰਦੇ ਤੇਰੇ 'ਤੇ ਮੈਂ ਪਰਚਾ ਕਰਾਊਂਗਾ, ਕੱਲ੍ਹ ਤੂੰ ਸਵੇਰੇ ਉੱਠ ਨਹੀਂ ਪਾਏਗਾ, ਤੇਰੇ 'ਤੇ ਪਰਚਾ ਕਰਾਊਂਗਾ।
ਅੱਛਾ ਜੀ। ਹੂੰ
ਮੈਨੂੰ ਡਿਪਰੈਸ਼ਨ ਵਿੱਚ ਕਰ ਰਿਹਾ ਬਹੁਤ ਜ਼ਿਆਦਾ।
ਹੂੰ
ਤੇ ਇਹਨਾਂ ਦਾ ਫੋਨ ਆਉਂਦਾ, ਇਹਨਾਂ ਦੇ ਬੇਟੇ ਦਾ ਮੈਨੂੰ 5-7 ਮਿੰਟ ਬਾਅਦ ਫੋਨ ਆ ਜਾਂਦਾ।
ਪੰਜਾਬ ਪਾਉਣ ਦੀ ਉਹਨਾਂ ਕੋਸ਼ਿਸ਼ ਕੀਤੀ ਹੈ।
ਹੂੰ ਹੂੰ। ਕੀ ਨਾਂ ਉਹਦਾ?
ਉਹ ਮੈਨੂੰ ਉਹਦਾ ਨਾਮ ਹੈਗਾ ਜੀ ਪ੍ਰਿੰਸ ਸਰਦਾਨਾ।
ਅੱਛਾ।
ਪ੍ਰਿੰਸ ਮੈਨੂੰ ਕਹਿੰਦਾ ਵੀ ਤੇਰਾ welcome ਕਰਨ ਤੇਰੇ ਘਰ ਆ ਰਿਹਾ ਮੈਂ, ਮੇਰੇ ਕੋਲ ਸਾਰੀ ਸਰ ਰਿਕਾਰਡਿੰਗਾਂ ਹੈਗੀ, ਮੇਰੇ ਕੋਲ 19 ਮਾਰਚ ਦੀ ਵੀ ਰਿਕਾਰਡਿੰਗ ਹੈਗੀ ਵਿਦ ਪ੍ਰੂਫ, ਜਿਹੜੀ ਇਹਨਾਂ ਨੇ ਬੇਟੇ ਨੇ ਅੱਜ ਮੈਨੂੰ ਧਮਕੀਆਂ ਮਾਰੀਆਂ, ਇਹਨਾਂ ਨੇ ਜਿਹੜੀ ਗਾਲਾਂ ਕੱਢੀਆਂ ਤੇ ਮੈਨੂੰ ਅੱਜ ਵੀ ਧਮਕੀ ਮਾਰੀ ਹੈ, ਤੇਰੇ 'ਤੇ ਪਰਚੇ ਕਰਾਉਂਦਾ, ਸਾਰਾ ਕੁਝ ਹੈਗਾ।
ਹੂੰ ਹੂੰ।
ਇਹਨਾਂ ਦਾ ਬੇਟਾ ਕਹਿੰਦਾ ਵੀ ਮੈਂ ਤੇਜ਼ਾਬ ਦੀ ਬੋਤਲ ਲੈ ਕੇ ਘਰ ਦੇ ਬਾਹਰ ਆ ਰਿਹਾ ਤੇ ਡੰਡੇ ਡੁੰਡੇ ਲੈ ਕੇ 3-4 ਬੰਦਿਆਂ ਦੇ ਨਾਲ ਮੇਰੇ ਘਰ ਦੇ ਬਾਹਰ 3-4 ਗੇੜੇ ਵੀ ਲਾ ਕੇ ਗਿਆ ਹੋਂਡਾ ਸਿਟੀ ਗੱਡੀ 'ਤੇ।
ਅੱਛਾ ਜੀ। ਠੀਕ ਹੈ।
ਤੇ ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਮੇਰਾ ਜੀ ਇਵੇਂ ਕਰ ਰਿਹਾ ਵੀ ਬਸ ਮੈਂ ਜਾ ਕੇ ਸੁਸਾਈਡ ਕਰ ਲਵਾਂ।
ਨਹੀਂ, ਸੁਸਾਈਡ ਕਰਨ ਦਾ ਤਾਂ ਕੋਈ ਹੱਲ ਨਹੀਂ ਹੁੰਦਾ।
ਸਰ, ਇੰਨਾ ਟੋਰਚਰ ਕਰ ਰਿਹਾ ਵੀ ਮੇਰਾ ਪੁਲਿਸ ਨਾਲ ਇਹ ਸੈਟਿੰਗ ਹੈਗੀ, ਕਦੀ ਕਿਹੜੇ ਬੰਦੇ ਨੂੰ ਕਿੱਥੇ ਟੋਰਚਰ ਕਰਦਾ, ਇਹਦੇ ਬਾਰੇ ਪੂਰੀ ਪੁਲਿਸ ਨੂੰ ਜਾਣਕਾਰੀ ਕਰਨੀ ਚਾਹੀਦੀ ਹੈ ਵੀ ਕੀ ਕੰਮ ਕਰ ਰਿਹਾ, ਕਿਵੇਂ ਕਰ ਰਿਹਾ।
ਹੂੰ ਹੂੰ
ਬਹੁਤ ਪਰੇਸ਼ਾਨ, ਇਨ ਦੁੱਖ ਤਕਲੀਫ ਦਿੱਤੀ ਹੋਈ ਇਹਨੇ ਸਾਨੂੰ ਘਰ ਦੇ ਵਿੱਚ।
ਫਿਰ ਤੁਸੀਂ ਹੁਣ ਹਸਪੀਟਲ ਦਾਖਲ ਕਿਉਂ ਹੋਏ ਹੋ?
ਸਰ, ਮੈਂ ਹਸਪੀਟਲ ਦੇ ਵਿੱਚ ਤਾਂ ਆਇਆ ਵੀ ਮੇਰੇ ਤੋਂ ਘਰੇ ਰਿਹਾ ਹੀ ਨਹੀਂ ਗਿਆ। ਪਹਿਲੇ ਮੈਂ ਅੱਜ ਰਾਤੀ 11:36 ਤੇ ਕੰਪਲੇਂਟ ਕਰਾ ਕੇ ਲਿਆਇਆ ਥਾਣੇ।
ਥਾਣੇ ਰਿਪੋਰਟ
ਹਾਂਜੀ, ਮੈਂ ਥਾਣੇ ਪਹਿਲੇ 11:36।
ਕਿਹਨਾਂ ਕਿਹਨਾਂ ਦੇ ਖਿਲਾਫ ਕਰਾਈ ਹੈ?
ਮੈਂ ਪ੍ਰਿੰਸ ਸਰਦਾਨਾ ਤੇ ਰਮੇਸ਼ ਕੁਮਾਰ ਉਰਫ ਨੱਥੂ ਦੇ ਖਿਲਾਫ ਕੰਪਲੇਂਟ ਕਰਾ ਕੇ ਆਇਆ ਥਾਣੇ, ਕਿਉਂਕਿ ਅੱਜ ਮੈਨੂੰ ਇਹਨੇ ਫਿਰ ਧਮਕੀ ਦਿੱਤੀ ਹੈ ਵੀ ਮੈਂ ਤੇਰੇ ਤੇ ਪਰਚਾ ਕਰਾਊਂਗਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਬਾਰ-ਬਾਰ ਬਲੈਕਮੇਲਿੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ।
ਤੁਹਾਡਾ ਕੋਈ ਪੈਸੇ ਦਾ ਕੋਈ ਲੈਣ ਦੇਣ ਹੈ?
ਨਹੀਂ ਸਰ, ਮੇਰਾ ਕੋਈ ਪੈਸੇ ਦਾ ਲੈਣ ਦੇਣ ਨਹੀਂ।
ਫਿਰ ਤੁਹਾਨੂੰ ਕਿਉਂ ਕਰ ਰਹੇ ਹੈ ਬਲੈਕਮੇਲ?
ਮੈਨੂੰ ਪਤਾ ਨਹੀਂ ਇਹਨੂੰ ਕੀ ਲੱਗਦਾ ਵੀ ਅਸੀਂ ਕੀ ਕੰਮ ਕਰਦੇ ਹਾਂ। ਮੇਰਾ ਥੋੜ੍ਹਾ ਜਿਹਾ ਸਰ ਪ੍ਰੋਪਰਟੀਆਂ ਦਾ ਕੰਮ ਹੈਗਾ ਵੀ ਪ੍ਰੋਪਰਟੀ ਲੈਂਦੇ ਦਿੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਇਹਨੂੰ ਇਹ ਹੁੰਦਾ ਵੀ ਬੰਦੇ ਨੂੰ ਪਰੇਸ਼ਾਨ ਕੀਤਾ ਜਾਵੇ ਕੋਈ ਨਾ ਕੋਈ ਤਰੀਕੇ ਨਾਲ।
ਅੱਛਾ।
ਰਾਜਪੁਰੇ ਦੀ ਪੁਲਿਸ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਬੰਦਾ ਹਰ ਬੰਦੇ ਦੇ ਪਰਚੇ ਕਰਾ ਰਿਹਾ,
ਹੂੰ ਹੂੰ
ਬਹੁਤ ਪਰੇਸ਼ਾਨ ਕਰਿਆ ਹੋਇਆ ਇਹਨੇ।
ਅੱਛਾ, ਹੁਣ ਤੁਸੀਂ ਕਿਆ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਨਸਾਫ ਚਾਹੁੰਦਾ। ਮੈਂ ਜਿਹੜੀ ਕੰਪਲੇਂਟ ਦਰਜ ਕਰਾ ਕੇ ਆਇਆ ਰਾਤੀ 11:36 ਤੇ, ਉਹਦੀ ਵੀ ਮੈਂ ਤੁਹਾਨੂੰ ਕਾਪੀ ਤੁਹਾਡੇ WhatsApp 'ਤੇ ਸ਼ੇਅਰ ਕਰ ਰਿਹਾ ਅਤੇ ਜਿਹੜੀ ਇਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਉਹ ਵੀ ਤੁਹਾਨੂੰ ਭੇਜ ਰਿਹਾ।
ਹੂੰ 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 ਤੁਹਾਡੇ ਕੋਲ ਰਿਕਾਰਡਿੰਗ ਕੋਈ ਮੋਬਾਈਲ ਦੇ ਵਿੱਚ?
ਮੇਰੇ ਕੋਲ ਸਰ ਮੋਬਾਈਲ ਦੇ ਵਿੱਚ ਸਾਰੀ ਰਿਕਾਰਡਿੰਗ ਹੈਗੀ।
ਹਾਂ, ਤੁਸੀਂ ਦਿਖਾਓ ਜਰਾ ਕਿਆ।
ਮੈਂ ਜਰਾ
ਹਾਂਜੀ।
19 ਮਾਰਚ ਦੀ ਸਰ ਮੈਂ ਤੁਹਾਨੂੰ ਰਿਕਾਰਡਿੰਗ ਦਿਖਾ ਰਿਹਾ। ਇਹ ਦੇਖੋ ਜੀ, 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਆ ਕੇ ਇਹਨੇ ਮੈਨੂੰ ਧਮਕੀਆਂ ਮਾਰੀਆਂ ਸਾਰਿਆਂ ਦੇ ਸਾਹਮਣੇ ਵੀ ਇੱਕ ਘੰਟੇ ਦੇ ਵਿੱਚ ਪਰਚਾ ਕਰਾਵਾਂਗਾ ਤੁਹਾਡੇ ਤੇ। ਇਹਦੇ ਵਿੱਚ ਸਰੇਆਮ ਬੋਲ ਰਿਹਾ ਵੀ ਪਰਚੇ ਨੂੰ ਤਾਂ ਸਰ ਇਹਨੇ ਮਜ਼ਾਕ ਸਮਝ ਰੱਖਿਆ।
ਅੱਛਾ ਜੀ। ਅੱਛਾ ਜੀ।
ਦੁਨੀਆ ਨੇ ਇਹਨੇ ਪਰੇਸ਼ਾਨ ਕੀਤਾ।
ਤੁਹਾਨੂੰ ਕੀ ਲੱਗਦਾ ਕਿ ਪੁਲਿਸ ਹੀ ਦੇ ਨਾਲ ਪੁਲਿਸ ਸਾਥ ਦੇ ਰਹੀ ਹੈ?
ਨਹੀਂ ਸਰ, ਮੈਂ ਪੁਲਿਸ ਦੇ ਖਿਲਾਫ ਤਾਂ ਜਾ ਨਹੀਂ ਸਕਦਾ ਵੀ ਹੁਣ ਇਹ ਕਿਸੇ ਦੇ ਨਾਲ ਸਾਥ ਹੈਗਾ ਕੀ ਹੈਗਾ, ਮੈਂ ਪੁਲਿਸ ਦੇ ਖਿਲਾਫ ਨਹੀਂ ਬੋਲ ਸਕਦਾ, ਨਾ ਮੇਰਾ ਪੁਲਿਸ ਨਾਲ ਅੱਜ ਤੱਕ ਹੈਗਾ।
ਹਾਂਜੀ ਹਾਂਜੀ। ਹੂੰ ਹੂੰ
ਮੇਰਾ ਕੋਈ ਨੀਟ ਐਂਡ ਕਲੀਨ ਮੇਰਾ ਅੱਜ ਤੱਕ ਦਾ, ਮੇਰੀ 27 ਏਜ ਹੈ, ਕੋਈ ਜ਼ਿਆਦਾ ਏਜ ਨਹੀਂ ਹੈ।
ਕਿਆ ਪਤਾ ਕੋਈ ਘਰਦਿਆਂ ਨੇ ਕੋਈ ਪੈਸੇ ਪੂਸੇ ਦਾ ਕੋਈ ਹੋਵੇ, ਕਿਆ ਪਤਾ।
ਨਹੀਂ ਸਰ, ਮੇਰੇ ਘਰਦਿਆਂ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਪੈਸਿਆਂ ਦਾ।
ਹੂੰ ਹੂੰ
ਜ਼ਰੂਰ ਮੇਰੇ ਡੈਡੀ ਦਾ ਫਰੈਂਡ ਹੈਗਾ ਅਤੇ ਬਸ ਕੋਈ ਕੀ ਕਹਿੰਦੇ ਇੱਕ ਕੋਈ ਪ੍ਰੋਪਰਟੀ ਦਾ ਮਸਲਾ ਸੀਗਾ ਆਪਸ ਦੇ ਵਿੱਚ, ਉਹ ਲਿੱਤੀ ਸੀਗੀ ਪ੍ਰੋਪਰਟੀ, ਉਹੀ ਮਸਲਾ ਸੀਗਾ, ਉਹ ਸੋਲਵ ਹੋ ਗਿਆ ਸੀ।
ਹੂੰ ਹੂੰ ਹਾਂਜੀ ਹਾਂਜੀ।
ਇੰਨੇ ਪੈਸੇ ਪੂਸੇ ਲਏ ਸੀ, ਉਹਦੇ ਬਾਅਦ ਬਲੈਕਮੇਲ ਕਰਦਾ ਸੀ ਸਰ।
ਠੀਕ ਹੈ ਜੀ।
ਹਾਂਜੀ,
ਇੱਕ ਮਿੰਟ, ਸਟਾਪ ਉਹ ਕਰੀ ਪੋਜ਼। ਹਾਂਜੀ।
ਮੈਂ ਪ੍ਰਸ਼ਾਸਨ ਤੋਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਇਹ ਬੰਦੇ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਰਾਜਪੁਰ ਦੇ ਲੋਕਾਂ ਤੋਂ ਪਤਾ ਕਰਨਾ ਚਾਹੀਦਾ ਇਹ ਕਿਸੇ ਹਿਸਾਬ ਦਾ ਬੰਦਾ ਹੈ ਵੀ ਹਰ ਬੰਦੇ ਤੋਂ ਇਹ ਪੈਸੇ ਲੈ ਲੈ ਕੇ ਵੀ ਦਲਾਲੀ ਵਾਲਾ ਕੰਮ ਕਰ ਰਿਹਾ। ਇੱਕ ਤਰ੍ਹਾਂ ਦਾ ਇਹ ਰਾਜਪੁਰੇ ਦਾ ਦੱਲਾ ਬਣਿਆ ਹੋਇਆ ਸਰ, ਹਰ ਬੰਦੇ ਨੂੰ ਬਲੈਕਮੇਲ ਕਰ ਰਿਹਾ।
ਅੱਛਾ।
ਇਹ ਨਹੀਂ ਪਤਾ ਵੀ ਅੱਜ ਤੁਸੀਂ ਪ੍ਰੈਸ ਰਿਪੋਰਟਰ ਹੈਗੇ, ਤੁਹਾਨੂੰ ਵੀ ਕੱਲ੍ਹ ਨੂੰ ਕੋਈ ਨਾ ਕੋਈ ਗੱਲ ਪਿੱਛੇ ਬਲੈਕਮੇਲ ਕਰ ਸਕਦਾ।
ਇੱਕ ਮਿੰਟ।
ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਰ, ਮੈਂ ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਵੀ ਜੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਰਮੇਸ਼ ਸਰਦਾਨਾ ਤੇ ਪ੍ਰਿੰਸ ਸਰਦਾਨਾ, ਜਿਨ੍ਹਾਂ ਨੇ ਮੈਨੂੰ ਅੱਜ ਧਮਕੀ ਦਿੱਤੀ ਹੈ ਜਾਨ ਤੋਂ ਮਾਰਨ ਦੀ ਤੇ ਤੇਜ਼ਾਬ ਪਾਉਣ ਦੀ, ਇਹਨਾਂ ਤੇ ਜ਼ਿੰਮੇਵਾਰੀ ਹੋਏ,
ਠੀਕ ਹੈ।
ਇਹਨਾਂ ਦੀ ਜ਼ਿੰਮੇਵਾਰੀ ਹੋਏ, ਸਖਤ ਤੇ ਸਖਤ ਕਾਰਵਾਈ ਹੋਏ। ਤੁਹਾਡੇ ਤੇ ਵੀ ਮੈਨੂੰ ਪੂਰਾ ਵਿਸ਼ਵਾਸ ਹੈ, ਤੁਸੀਂ ਮੇਰੀ ਇਹ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲਬਾਤ ਹੋਈ ਹੈ ਮੇਰੀ, ਇਸ ਤੇ ਵਿਚਾਰ ਕਰਕੇ ਪੂਰਾ ਪ੍ਰਸ਼ਾਸਨ ਤੋਂ ਇਨਸਾਫ ਕਰਾਓਗੇ ਮੇਰਾ।
ਠੀਕ ਹੈ। ਨਾਮ ਕੀ ਹੈ ਜੀ?
ਨਰੇਸ਼ ਹੁਜਾ।
ਤੁਹਾਡਾ ਕੀ ਲੱਗਦੇ ਆ ਜੀ ਇਹ?
ਇਹ ਮੇਰਾ ਭਾਂਜਾ ਜੀ।
ਅੱਛਾ, ਕੀ ਗੱਲ ਹੋਈ ਹੈ ਜੀ ਸਾਰੀ?
ਇਹ ਦੇਖੋ ਜੀ, ਹੁਣ ਰਾਤੀ ਬੱਚੇ ਨੂੰ ਗਾਲਾਂ ਇੰਨੀਆਂ ਕੱਢੀਆਂ ਉਹਨੇ ਫੋਨ ਤੇ ਕਿ ਮੈਂ ਤੇਜ਼ਾਬ ਪਾਉਣਾ ਪਿਆ, ਹਰਾਸਮੈਂਟ ਕਰਦਾ ਬੱਚੇ ਨੂੰ ਕਰਕੇ। ਤੇ ਮੈਂ ਦਵਾ ਦਾ ਪਹੁੰਚਿਆ ਤੇ ਮੈਂ ਘਰ, ਮੈਂ ਕਿਹਾ ਤੂੰ ਪਹਿਲਾਂ ਘਰ ਚੱਲ, ਕੀ ਹੋਇਆ? ਕਹਿੰਦਾ ਇੱਦਾਂ ਤਾਂ ਮੈਨੂੰ ਇਹਨੇ ਬੜੀਆਂ ਗਾਲਾਂ ਕੱਢੀਆਂ ਇਹਨਾਂ ਨੇ। ਮੈਂ ਕਾਹਦੀ ਗਾਲਾਂ ਕੱਢੀਆਂ? ਕਹਿੰਦਾ ਕੋਈ ਇੱਦਾਂ ਦੀ ਗੱਲ ਹੋਈ ਸੀ ਤੇ ਇਹਨਾਂ ਨੇ ਸਾਨੂੰ ਬੜੀ ਧਮਕੀ ਦਿੱਤੀ ਆ, ਅਸੀਂ ਤੁਹਾਡੇ ਘਰ ਆ ਰਹੇ ਹਾਂ, ਤੇਜ਼ਾਬ ਲੈ ਕੇ ਇਹ ਆ ਰਹੇ ਹਾਂ, ਤੇ ਮੁੰਡੇ ਨੂੰ ਬੜਾ ਪਰੇਸ਼ਾਨ ਕੀਤਾ।
ਕੀ ਕਹਿਣਾ ਚਾਹੋਗੇ ਫਿਰ?
ਮੈਂ ਤਾਂ ਕਹਿੰਦਾ ਇਹਨਾਂ ਨਾਲ ਪੂਰੀ ਹਰਾਸਮੈਂਟ ਕਰਨੀ ਚਾਹੀਦੀ ਇਹਨਾਂ ਨੂੰ।
ਕੌਣ ਕੌਣ ਹੈ ਇਹ ਬੰਦੇ?
ਇਹ ਤਿੰਨੋਂ ਬੰਦੇ ਹੈਗੇ, ਮੈਨੂੰ ਤਾਂ ਬੜੇ ਫਰੋਡ ਹੀ ਬੰਦੇ ਲੱਗਦੇ ਤਿੰਨੋਂ।
ਅੱਛਾ ਜੀ।
ਬਸ।
ਤੁਸੀਂ ਰਾਤੀ ਹੁਣ 2 ਵੱਜ ਗਏ ਆ ਹਸਪੀਟਲ ਦੇ ਵਿੱਚ।
ਅਸੀਂ ਪਰੇਸ਼ਾਨ ਆ ਬੱਚੇ ਲਈ ਆਪਣੇ।
ਅੱਛਾ ਜੀ, ਕੀ ਕਹਿੰਦਾ ਬੱਚਾ ਹੁਣ ਤੁਹਾਡਾ?
ਬੱਚਾ ਇਹ ਕਹਿੰਦਾ ਕਿ ਇਹਨਾਂ ਦੀ ਹਰਾਸਮੈਂਟ ਪੂਰੀ ਕਰੋ ਇਹਨਾਂ ਦੀ,
ਅੱਛਾ ਜੀ।
ਕਿ ਸਾਡਾ ਬੱਚਾ ਪਰੇਸ਼ਾਨ ਆ ਤਾਂ ਹੀ 2 ਵਜੇ ਤੱਕ ਬੈਠੇ ਹਾਂ ਅਸੀਂ ਇੱਥੇ ਆ ਕੇ, ਨਹੀਂ ਤੇ ਕਿਉਂ ਬੈਠੀਏ ਇੱਥੇ?
ਠੀਕ ਠੀਕ ਠੀਕ। ਥਾਣੇ ਰਿਪੋਰਟ ਲਿਖਾਈ ਹੈ?
ਹਾਂ ਬਿਲਕੁਲ ਹਾਈ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ, ਤੁਹਾਡੇ ਬੇਟੇ ਦਾ ਨਾਂ ਕੀ ਹੈ ਜੀ?
ਬੇਟੇ ਦਾ ਨਾਮ ਪ੍ਰਿੰਸ ਹੈ, ਇੱਕ ਦਿਨੇਸ਼ ਹੈ, ਦੋ ਬੇਟੇ ਹੈ।
ਅੱਛਾ ਜੀ। ਇੱਕ ਨਾ ਸੱਜਲ ਹੈਗੇ ਮਹਿਤਾ ਟੈਂਟ ਵਾਲੇ ਦੇ ਬੇਟੇ ਹੈਗੇ, ਉਹਨਾਂ ਨੇ ਰਾਤੀ 2 ਵਜੇ ਸਾਨੂੰ ਬੁਲਾ ਕੇ ਤੁਹਾਡੇ ਖਿਲਾਫ ਉਰੇ ਥਾਣੇ 'ਚ ਕੰਪਲੇਂਟ ਵੀ ਲਿਖਾਈ ਹੈ ਤੇ ਹਸਪੀਟਲ ਦਾਖਲ ਸੀ। ਉਹ ਕਹਿੰਦੇ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ ਵੀ ਮੈਨੂੰ ਮਾਰਨ ਆਏ ਆ, ਮੇਰੇ ਤੇ ਉੱਪਰ ਤੇਜ਼ਾਬ ਸੁੱਟਣ ਆਏ। ਉਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਕੁਛ। ਕੀ ਕਹਿਣਾ ਚਾਹੋਗੇ ਉਸ ਬਾਰੇ 'ਚ?
ਇਹ ਬਿਲਕੁਲ ਗਲਤ ਹੈ ਜੀ। ਮੈਂ ਤੁਹਾਨੂੰ ਦੱਸਦਾ ਅਸਲੀ ਸਟੋਰੀ। ਇੱਥੇ ਸਰਜੂ ਨਾਂ ਦਾ ਇੱਕ ਵਿਅਕਤੀ ਹੈ ਜੋ ਸੱਟਾ, ਜੂਆ, ਕ੍ਰਿਕਟ ਦਾ ਇਹ ਸਾਰਾ ਕਾਰੋਬਾਰ ਉਹੀ ਚਲਾ ਰਿਹਾ ਹੈ, ਜਿਹੜਾ ਕਿ 1 ਕਰੋੜ ਰੁਪਇਆ ਮਹੀਨੇ ਦਾ 2 ਨੰਬਰ ਦਾ ਕਮਾਉਂਦਾ ਹੈ ਤੇ 15 ਲੱਖ ਰੁਪਇਆ 40 ਵਰਕਰ ਜਿਹੜੇ ਰੱਖੇ ਹੋਏ ਨੇ ਉਹਨਾਂ ਨੂੰ ਤਨਖਾਹ ਦਿੰਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਮੇਰੇ ਨਾਲ ਵੀ ਮੇਰੀ ਦੁਕਾਨ ਦਾ ਸਮਾਨ ਚੋਰੀ ਕਰ ਲਿਆ ਸੀ, ਕਬਜ਼ਾ ਕਰ ਲਿਆ ਸੀ। ਉਹਨਾਂ ਤੇ ਐਸਐਸਪੀ ਸਾਹਿਬ ਨੇ ਪਰਚਾ ਦਰਜ ਕਰਤਾ 457 380 ਧਾਰਾ ਲਾ ਕੇ 114 ਨੰਬਰ ਮੁਕੱਦਮਾ 25 ਨੂੰ ਦਰਜ ਹੋਇਆ ਜੀ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਤੈਨੂੰ ਤੇ ਤੇਰੇ ਪਰਿਵਾਰ ਨੂੰ ਜਾਨ ਤੋਂ ਮਾਰਨਾ ਹੀ ਮਾਰਨਾ ਹੈ।
ਅੱਛਾ ਜੀ।
ਰਾਤ ਵੀ ਇਹ ਬੰਦੇ ਸਾਰੇ ਇਕੱਠੇ ਹੋ ਕੇ ਕਾਰ ਤੇ, ਇੱਕ ਇਹ ਆਪਣਾ ਸਰਜੂ ਹੋ ਗਿਆ, ਇੱਕ ਮਨੋਹਰ ਹੋ ਗਿਆ, ਇੱਕ ਮਨੋਹਰ ਦਾ ਮੁੰਡਾ ਹੈਗਾ ਨਿਖਿਲ ਹੋ ਗਿਆ, ਇੱਕ ਹੈਗਾ ਆਪਣਾ ਸੱਜਲ ਕੁਮਾਰ ਮਹਿਤਾ ਦਾ ਮੁੰਡਾ, 10-12 ਵਿਅਕਤੀ ਹੋਰ ਸੀ ਜੋ ਕਾਰ ਤੇ ਆਏ।
ਕੌਣ ਕੌਣ ਸੀਗੇ ਜੀ? ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜੋ ਕਾਰ ਤੇ ਆਏ 22-24 ਨੰਬਰ ਕਾਰ ਸੀ, ਇੱਕ ਬੁਲਟ ਮੋਟਰਸਾਈਕਲ ਸੀ ਤੇ 4-5 ਮੋਟਰਸਾਈਕਲ ਸੀ। ਉਸ ਤੋਂ ਬਾਅਦ ਮੈਂ ਐਸਐਚਓ ਨੂੰ ਫੋਨ ਕਰਿਆ ਰਾਤ ਨੂੰ ਵੀ ਐਵੇਂ ਐਵੇਂ ਗੱਲ, ਮੈਨੂੰ ਬੰਦੇ ਮਾਰਨ ਨਾਲ ਨੇ, ਰਿਵਾਲਵਰਾਂ ਉਹਨਾਂ ਕੋਲ ਹੈਗੀਆਂ ਜੀ, ਤਿੰਨ ਅਵੈਧ ਰਿਵਾਲਵਰ ਹੈਗੀਆਂ ਤੇ ਇੱਕ ਉਹਨਾਂ ਕੋਲ ਅਸਲੀ ਹੈਗੀ ਜਿਹਦਾ ਕਿ ਲਾਇਸੈਂਸ ਵੀ ਜਾਲੀ ਬਣਿਆ ਹੋਇਆ ਹੈ।
ਜੀ। ਜੀ। ਜੀ।
ਮੈਂ ਡੀਆਈਜੀ ਸਾਹਿਬ ਨੂੰ ਮਿਲਿਆ ਸੀ ਪਟਿਆਲੇ ਜਾ ਕੇ, ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਇਹ ਹਿਸਟਰੀ ਸ਼ੂਟਰ ਹੈ, 10 ਨੰਬਰੀ ਬੰਦਾ ਹੈ, ਇਹ ਕਿਸ ਟਾਈਮ ਇਹ ਮੈਨੂੰ ਮਾਰ ਸਕਦਾ ਹੈ।
ਹੂੰ ਹੂੰ ਹੂੰ।
ਠੀਕ ਹੈ ਜੀ। ਉਹਦੀ ਕਾਰਵਾਈ ਪੁਲਿਸ ਕੋਲ ਪਹੁੰਚ ਚੁੱਕੀ ਹੈ।
ਹੂੰ ਹੂੰ।
ਪਰ ਅਜੇ ਤੱਕ ਕਾਰਵਾਈ ਨਹੀਂ ਹੋਈ। ਜੇ ਮੇਰੇ ਤੇ ਜਿਵੇਂ ਰਾਤ ਮੈਨੂੰ ਮਾਰਨ ਆਏ ਨੇ, ਇਹ ਹੁਣ ਰੋਜ਼ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ ਤੇ ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕਰਨੀ।
ਹੂੰ ਹੂੰ
ਇਹ ਬੰਦੇ ਜ਼ਿੰਮੇਵਾਰ ਹਨ, ਇੱਕ ਸੱਜਲ ਕੁਮਾਰ ਜੀ, ਇੱਕ ਸਰਜੂ ਕੁਮਾਰ, ਇੱਕ ਮਨੋਹਰ, ਇੱਕ ਨਿਖਿਲ ਤੇ 10-12 ਬੰਦੇ ਇਹਨਾਂ ਦੇ ਨਾਲ ਹੋਰ ਆ।
ਉਹ ਕਹਿੰਦੇ ਕਿ ਸਾਡੇ ਤੋਂ ਇਹ ਪਹਿਲਾਂ ਵੀ ਲੱਖ 2 ਲੱਖ ਰੁਪਏ ਲੈ ਚੁੱਕੇ ਤੇ ਗੂਗਲ ਪੇ ਦੇ ਥਰੂ ਇਹਨਾਂ ਨੇ ਸਾਨੂੰ ਬਲੈਕਮੇਲ ਕਰਿਆ। ਗੂਗਲ ਪੇ।
ਨਹੀਂ ਨਹੀਂ ਨਹੀਂ, ਇਹ ਆਪ ਬਲੈਕਮੇਲਰ ਹੈ ਜੀ ਸੱਜਲ ਸਾਰੇ ਸ਼ਹਿਰ ਨੂੰ। ਜਿਹੜਾ ਆਪਣੇ ਮਾਂ ਬਾਪ ਦਾ ਨਹੀਂ ਹੈ, ਉਹ ਕਿਸ ਦਾ ਕੀ ਹੋਏਗਾ?
ਹਾਂਜੀ ਹਾਂਜੀ ਹਾਂਜੀ
ਹੁਣ ਇਹ ਪਰਸੋਂ ਵੀ ਜਾ ਰਿਹਾ, ਇਹ ਆਪਣਾ ਆਸ਼ਕੀ ਕਰਨ ਜਾਂਦਾ ਜੀ, ਗਲਤ ਕੰਮ ਕਰਨ ਵਾਸਤੇ। ਹਰ 6 ਮਹੀਨੇ ਬਾਅਦ ਸਿੰਗਾਪੁਰ, ਦੁਬਈ, ਇੱਧਰ ਉੱਧਰ ਜਾਂਦਾ।
ਹਾਂਜੀ
ਇਹਦਾ ਪਾਸਪੋਰਟ ਚੈੱਕ ਕਰਾ ਲਓ, ਇਹਦੇ ਮਹੱਲੇ 'ਚ ਪਤਾ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਮਹੱਲੇ 'ਚ ਇਹਨੇ ਸਾਰੇ ਨਾਲ ਦੁਸ਼ਮਣੀ ਪਾਈ ਹੋਈ ਹੈ, ਇੱਕ ਨਾਲ ਦੁਸ਼ਮਣੀ ਨਹੀਂ, ਸਾਰੇ ਨਾਲ ਹੀ ਦੁਸ਼ਮਣੀ ਪਾਈ ਹੋਈ ਹੈ।
ਹੂੰ ਹੂੰ ਹੂੰ।
A to Z ਬੰਦੇ ਇਹਦੇ ਬਰਖਿਲਾਫ ਨੇ।
ਇੱਕ ਉਹਨਾਂ ਨੇ ਸਾਨੂੰ ਹੋਰ ਵੀਡੀਓ ਦਿੱਤੀ ਹੈ, ਤੁਸੀਂ ਇਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਕੁਝ ਤੁਹਾਡੀ ਆਪਸ ਵਿੱਚ ਬਹਿਸ ਹੋ ਰਹੀ ਹੈ ਤੇ ਮਹਿਤਾ ਸਾਹਿਬ ਤੁਹਾਨੂੰ ਦਫ਼ਤਰ ਤੋਂ ਬਾਹਰ ਲੈ ਕੇ ਜਾ ਰਹੇ ਆ, ਉਹ ਕੀ ਚੀਜ਼ ਹੈ ਜੀ? ਇਹਨਾਂ ਨੇ ਸੀਸੀਟੀਵੀ ਦਿੱਤੀ ਹੈ ਸਾਨੂੰ।
ਉਹ ਪਤਾ ਕਿਆ ਹੈ, ਇਹਨੂੰ ਬੋਲਣ ਦੀ ਸੈਂਸ ਨਹੀਂ ਹੈ, ਕਿਉਂਕਿ ਇਹਦੇ 'ਚ ਸ਼ਹਿਰ ਦੇ ਜੋ VIP ਬੰਦੇ ਨੇ, ਉਹ ਵੀ ਇਹਨੂੰ ਕਹਿ ਚੁੱਕੇ ਨੇ ਵੀ ਆਪਣੀ ਲੈਂਗੁਏਜ ਸੰਭਾਲ ਲੈ, ਵੀ ਤੂੰ ਗਲਤ ਨਾ ਚੱਲ, ਗਲਤ ਨਾ ਚੱਲ।
ਹਾਂਜੀ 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 ਹਾਂਜੀ
ਹੁਣ ਰਾਤ ਵੀ ਇਹ ਮੈਨੂੰ ਮਾਰਨ ਵਾਸਤੇ ਆਏ ਨੇ।
ਹਾਂਜੀ ਹਾਂਜੀ
ਹੁਣ ਡਰਾਮਾ ਰਚ ਰਿਹਾ, ਹਸਪਤਾਲ 'ਚ ਦਾਖਲ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਮੇਰੇ ਘਰ ਆਏ ਨੇ, ਮੈਂ ਵੀ ਜਾ ਸਕਦਾ, ਮੈਂ ਬਰਨੀ।
ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਉਹਦੀ?
ਹਾਂ, ਬਾਹਰ ਆਪਣਾ ਕੈਮਰੇ ਲੱਗੇ ਹੋਏ ਨੇ।
ਤੇ ਉਹ ਹੈਗੀ ਤੁਹਾਡੇ ਕੋਲ ਵੀ, ਮਤਲਬ ਤੁਹਾਡੇ ਘਰ ਦੇ ਬਾਹਰ ਆਏ?
ਹਾਂ ਬਿਲਕੁਲ, ਨਿਕਲ ਆਏਗੀ, ਨਿਕਲ ਆਏਗੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਕੈਮਰੇ ਤੁਸੀਂ ਕਢਾ ਲਓ ਜੀ। ਇੱਕ ਕਾਰ 22 24 ਨੰਬਰ, ਇੱਕ ਬੁਲਟ ਮੋਟਰਸਾਈਕਲ ਤੇ 4-5 ਮੋਟਰਸਾਈਕਲ ਹੋਰ।
ਹਾਂਜੀ ਹਾਂਜੀ ਹਾਂਜੀ। ਅੱਛਾ,
ਮੈਨੂੰ ਲਲਕਾਰੇ ਮਾਰ ਕੇ ਗਏ ਨੇ ਵੀ ਮਾਰਾਂਗੇ ਮਾਰਾਂਗੇ, ਜੋ ਮਰਜ਼ੀ, ਜਿੱਥੇ ਮਰਜ਼ੀ ਜਾ, ਪੁਲਿਸ ਕੋਲ ਜਾ, ਜਿੱਥੇ ਮਰਜ਼ੀ ਜਾ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਅਪੀਲ ਦੇਖੋ, ਅਗਰ ਮੇਰੇ ਨਾਲ ਕੋਈ ਹੋ ਜਾਂਦਾ ਵਾਕਿਆ ਜਾਂ ਮੇਰੇ ਪਰਿਵਾਰ ਦਾ ਕੋਈ ਬੰਦਾ ਮਰਡਰ ਹੋ ਜਾਂਦਾ, ਤਾਂ ਉਸ 'ਚ ਇਹੀ ਬੰਦੇ ਹੀ ਜ਼ਿੰਮੇਵਾਰ ਹੋਣਗੇ। ਇਹਨਾਂ ਤੇ FIR ਦਰਜ ਜਿਹੜੀ ਹੈ 302 ਦੀ ਹੋਣੀ ਚਾਹੀਦੀ ਹੈ।
ਇੱਕ ਹੋਰ
ਜਿਹੜਾ ਹਿਸਟਰੀ ਸ਼ੂਟਰ ਇਹਨੂੰ ਬਣਾਉਣਾ ਚਾਹੀਦਾ।
ਵੀ ਉਹਨਾਂ ਨੇ ਰਿਕਾਰਡਿੰਗ ਦਿੱਤੀ ਹੈ ਜਿਸ ਵਿੱਚ ਤੁਹਾਡੀ ਆਵਾਜ਼ ਹਲਕੀ ਜੀ ਆ ਰਹੀ ਹੈ ਵੀ ਤੇਜ਼ਾਬ ਕੱਢ, ਤੇਜ਼ਾਬ ਕੱਢ, ਕੁਛ ਆਇਆ ਜੀ ਕੋਈ?
ਨੋ ਨੋ ਨੋ, ਬਿਲਕੁਲ ਬਿਲਕੁਲ ਗਲਤ। ਇਹ ਬੰਦਾ ਝੂਠਾ ਹੈ ਜੀ।
ਹਾਂਜੀ ਹਾਂਜੀ।
ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਹੈ, ਉਹ ਕਿਸੇ ਦਾ ਵੀ ਨਹੀਂ ਹੋ ਸਕਦਾ।
ਠੀਕ ਹੈ
ਮਾਂ ਇਹਦੀ ਟੈਨਸ਼ਨ ਕੋਲ ਹੀ ਬਿਮਾਰ ਹੈ, ਨਾ ਇਹਦਾ ਵਿਆਹ ਹੋ ਰਿਹਾ ਜੀ, ਨਾ ਇਹਨੂੰ ਕੋਈ ਲੜਕੀ ਦਿੰਦਾ ਆਪਣੀ।
ਠੀਕ ਹੈ ਜੀ। ਠੀਕ ਹੈ
ਬਹੁਤ ਕਰੈਕਟਰਲੈਸ ਬੰਦਾ ਹੈ।
ਠੀਕ ਹੈ ਜੀ।
ਹਾਂ,
ਤੁਸੀਂ ਕੁਝ ਬੰਦੂਕਾਂ ਦੀ ਗੱਲ ਕੀਤੀ ਹੈ ਕਿ ਵੀ ਇਹਨਾਂ ਕੋਲ ਅਵੈਧ ਜਿਹੜੇ ਪਿਸਟਲ ਵਗੈਰਾ ਹੈਗੇ, ਤੁਹਾਨੂੰ ਕਿੱਦਾਂ ਪਤਾ ਕਿ ਵੀ ਇਹਨਾਂ ਕੋਲ ਇਹ ਚੀਜ਼ਾਂ ਹੈਗੀਆਂ?
ਨਹੀਂ, ਜਿਹੜੇ ਬੰਦੇ ਤੇ ਇਹਨਾਂ ਨੇ ਪਰਚੇ ਦਰਜ ਕਰਾਏ ਨੇ ਨਾ, ਉਹਨਾਂ ਨੇ ਹੀ ਮੈਨੂੰ ਦੱਸਿਆ, ਉਹੀ ਰੋਏ ਨੇ, ਕਿਉਂਕਿ ਉਹਨਾਂ ਨੂੰ ਇਹਨੇ ਬਹੁਤ ਜ਼ਿਆਦਾ ਹੀ ਥ੍ਰੈਟ ਕਰਿਆ ਹੋਇਆ ਸਰਜੂ ਨੇ, ਕਿਉਂਕਿ ਉਹਦਾ ਸਾਰਾ ਪੈਸਾ ਤੁਹਾਨੂੰ ਪਤਾ ਹੀ ਹੈ 2 ਨੰਬਰ ਦਾ ਹੈਗਾ। ਸੱਟੇ ਦਾ ਕੰਮ ਉਹਦਾ ਹੈਗਾ, ਕ੍ਰਿਕਟ ਦਾ ਕੰਮ ਉਹਦਾ ਹੈਗਾ, ਜੂਏ ਦਾ ਕੰਮ ਉਹਦਾ ਹੈਗਾ, ਹਵਾਲੇ ਦਾ ਕੰਮ ਹੈਗਾ, ਹਥਿਆਰ ਉਹਦੇ ਕੋਲ ਹੈਗੇ। ਠੀਕ ਹੈ ਜੀ। ਉਹ ਬੰਦਾ ਜਿਹਦੇ ਤੇ 13 ਪਰਚੇ ਦਰਜ ਹੋਣ, ਉਹ ਬੰਦਾ ਕਿੱਥੋਂ ਸਹੀ ਹੋ ਸਕਦਾ?
ਜਦ ਇਹ ਤੁਹਾਡੇ ਘਰ ਦੇ ਬਾਹਰ ਆਏ ਸੀਗੇ, ਰਾਤ ਦਾ ਜਿਹੜਾ ਵਾਕਿਆ ਦੱਸ ਰਹੇ ਹੋ, ਉਹ ਗੱਡੀ 'ਚੋਂ ਉਤਰੇ ਸੀਗੇ? ਗੱਡੀ ਹੀ ਮਤਲਬ ਗੱਡੀ ਦੇਖੀ ਹੈ ਤੁਸੀਂ ਸਿਰਫ ਸੀਸੀਟੀਵੀ?
ਗੱਡੀ ਦੇਖੀ, ਗੱਡੀ 'ਚੋਂ ਉਤਰੇ ਨੇ, ਅਸੀਂ ਅੰਦਰ ਤਾਲੇ ਲਾ ਲਏ। ਮੈਂ ਐਸਐਚਓ ਸਾਹਿਬ ਨੂੰ ਫੋਨ ਕਰਿਆ, ਰਾਤ ਦੀ ਡਿਟੇਲ ਕਢਾ ਲਓ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।